ਕੀ ਹੋਣਾ ਚਾਹੀਦਾ ਹੈ, ਗੱਠਜੋੜ ਹੋਵੇ ਨਾ ਹੋਵੇ, ਆਹ ਫੈਸਲਾ ਚੰਡੀਗੜ੍ਹ 'ਚ ਬੀਜੇਪੀ ਚੰਡੀਗੜ੍ਹ ਨੇ ਇੱਥੇ ਬੈਠ ਕੇ ਨਹੀਂ ਕਰਨਾ, ਪੰਜਾਬ ਨੇ, ਆਹ ਦਿੱਲੀ ਫੈਸਲੇ ਹੋਣੇ ਆ। ਅਕਾਲੀ ਦਲ ਇੱਕ ਵੱਖ ਕਿਸਮ ਦੀ ਪੋਲੀਟੀਕਲ ਪਾਰਟੀ ਹੈ, ਇਸ ਹੈ ਪੰਥ ਦੀ ਨੁਮਾਇਆ ਜਮਾਤ ਹੈ, ਪੰਥ ਦੀ ਪੋਲੀਟੀਕਲ ਵਿੰਗ ਹੈ, ਵੀ ਪੰਥ ਦੀ ਆਵਾਜ਼ ਹੈ ਰਾਜਨੀਤਿਕ ਫੋਰਮ ਦੇ ਉੱਤੇ ਚੱਕੀ ਜਾ ਸਕੇ। ਪਿਛਲੇ ਸੌ ਸਾਲਾਂ ਪੁਰਾਣੀ ਪਾਰਟੀ ਹੈ, ਪੰਥ ਦਾ ਉਹਨਾਂ ਤੇ ਆਪਣਾ ਰਾਜਨੀਤਿਕ ਜ਼ਿੰਮੇਵਾਰੀ ਦੇ ਰੱਖੀ ਹੈ, ਉਹ ਜ਼ਿੰਮੇਵਾਰੀ ਹਮੇਸ਼ਾ ਨਿਭਾਈ ਜਾਂਦੀ ਰਹਿਣੀ ਚਾਹੀਦੀ ਹੈ ਤਾਂ ਕਿ ਕੌਮ ਦੀਆਂ ਰਾਜਨੀਤਿਕ ਐਕਸਪੈਕਟੇਸ਼ਨਸ, ਉਹਨਾਂ ਦੀ ਜਿਹੜੀ ਆਸਾਂ ਉਮੀਦਾਂ ਹੈ, ਜਿਹੜੇ ਉਹਨਾਂ ਦੇ ਖਦਸ਼ੇ ਹੈ, ਜਿਹੜੀ ਉਹਨਾਂ ਦੀ ਆਸ਼ਾਵਾਂ ਹੈ, ਉਹ ਪ੍ਰਗਟਾਵਾ ਸਹੀ ਤਰੀਕੇ ਤੇ ਮੌਕੇ ਮੌਕੇ ਦੀ ਸਰਕਾਰਾਂ ਦੇ ਸਾਹਮਣੇ ਉਹ ਰੱਖ ਸਕਣ।
ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਬੀਜੇਪੀ ਦੀ ਨਵੀਂ ਟੀਮ ਬਣੀ ਹੈ, ਸੁਨੀਲ ਜਾਖੜ ਹੋਰਾਂ ਦੇ ਵੱਲੋਂ ਮੀਟਿੰਗ ਜਿਹੜੀ ਹੈ ਉਹ ਲਈ ਜਾ ਰਹੀ ਹੈ। ਜਾਖੜ ਸਾਹਿਬ, ਇੱਕ ਪਾਸੇ ਤਾਂ ਮੀਟਿੰਗਸ ਚੱਲ ਰਹੀਆਂ ਨੇ, ਇੱਕ ਪਾਸੇ ਜਿਹੜਾ ਤੁਸੀਂ ਪਿਛਲੇ ਦਿਨੀ ਬਿਆਨ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਕਿ ਇੱਕ ਜਿਹੜੀ ਹੈ ਉਹ ਸੂਬੇ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਉਹਦਾ ਵੀ ਹੋਣਾ ਚਾਹੀਦਾ ਵਿਸਤਾਰ, ਕੀ ਲੱਗਦਾ ਹੈ ਕਿ ਗੱਠਜੋੜ ਹੋਏਗਾ? ਕਿਉਂਕਿ ਚਰਚਾ ਚੱਲ ਰਹੀ।
ਹੋਣਾ ਚਾਹੀਦਾ, ਉਹ ਦੇਖੋ ਕੀ ਹੋਣਾ ਚਾਹੀਦਾ ਹੈ, ਗੱਠਜੋੜ ਹੋਵੇ ਨਾ ਹੋਵੇ, ਆਹ ਫੈਸਲਾ ਚੰਡੀਗੜ੍ਹ 'ਚ ਬੀਜੇਪੀ ਚੰਡੀਗੜ੍ਹ ਨੇ ਇੱਥੇ ਬੈਠ ਕੇ ਨਹੀਂ ਕਰਨਾ, ਪੰਜਾਬ ਨੇ, ਆਹ ਦਿੱਲੀ ਫੈਸਲੇ ਹੋਣੇ ਆ। ਮਾਨਯੋਗ ਪ੍ਰਧਾਨ ਮੰਤਰੀ ਜਾਂ ਕੇਂਦਰੀ ਜਿਹੜੇ ਸਾਡੇ ਗ੍ਰਹਿ ਮੰਤਰੀ ਹੈ ਜਾਂ ਨੱਡਾ ਜੀ ਜਿਹੜੇ ਰਾਸ਼ਟਰੀ ਅਧਿਅਕਸ਼ ਹੈ ਬੀਜੇਪੀ ਦੇ, ਇਹਨਾਂ ਨੇ ਲੈਣਾ ਹੈ। ਸਾਡਾ ਤਾਂ ਜਿਹੜਾ ਹੈ, ਮੈਂ ਤਾਂ ਜਿਹੜਾ ਬਿਆਨ ਦਿੱਤੇ ਸੀ ਵੀ ਕਿਉਂਕਿ ਅਕਾਲੀ ਦਲ ਇੱਕ ਵੱਖ ਕਿਸਮ ਦੀ ਪੋਲੀਟੀਕਲ ਪਾਰਟੀ ਹੈ, ਇਸ ਹੈ ਪੰਥ ਦੀ ਨੁਮਾਇਆ ਜਮਾਤ ਹੈ, ਪੰਥ ਦੀ ਪੋਲੀਟੀਕਲ ਵਿੰਗ ਹੈ, ਵੀ ਪੰਥ ਦੀ ਆਵਾਜ਼ ਹੈ ਰਾਜਨੀਤਿਕ ਫੋਰਮ ਦੇ ਉੱਤੇ ਚੱਕੀ ਜਾ ਸਕੇ। ਪਿਛਲੇ ਸੌ ਸਾਲਾਂ ਪੁਰਾਣੀ ਪਾਰਟੀ ਹੈ, ਪੰਥ ਦਾ ਉਹਨਾਂ ਤੇ ਆਪਣਾ ਰਾਜਨੀਤਿਕ ਜ਼ਿੰਮੇਵਾਰੀ ਦੇ ਰੱਖੀ ਹੈ, ਉਹ ਜ਼ਿੰਮੇਵਾਰੀ ਹਮੇਸ਼ਾ ਨਿਭਾਈ ਜਾਂਦੀ ਰਹਿਣੀ ਚਾਹੀਦੀ ਹੈ ਤਾਂ ਕਿ ਕੌਮ ਦੀਆਂ ਰਾਜਨੀਤਿਕ ਐਕਸਪੈਕਟੇਸ਼ਨਸ, ਉਹਨਾਂ ਦੀ ਜਿਹੜੀ ਆਸਾਂ ਉਮੀਦਾਂ ਹੈ, ਜਿਹੜੇ ਉਹਨਾਂ ਦੇ ਖਦਸ਼ੇ ਹੈ, ਜਿਹੜੀ ਉਹਨਾਂ ਦੀ ਆਸ਼ਾਵਾਂ ਹੈ, ਉਹ ਪ੍ਰਗਟਾਵਾ ਸਹੀ ਤਰੀਕੇ ਤੇ ਮੌਕੇ ਮੌਕੇ ਦੀ ਸਰਕਾਰਾਂ ਦੇ ਸਾਹਮਣੇ ਉਹ ਰੱਖ ਸਕਣ, ਆਪਣੇ ਜਿਹੜੇ ਸਮੱਸਿਆਵਾਂ ਹੈ, ਆਪਣੀਆਂ ਜਿਹੜੀਆਂ ਮੰਗਾਂ ਹੈ, ਉਹ ਦੇਸ਼ ਦੀ ਹੁਕਮਰਾਨਾਂ ਦੇ ਸਾਹਮਣੇ ਰੱਖ ਸਕਣ। ਇਸ ਕਰਕੇ ਉਹਨਾਂ ਦਾ ਬਣਿਆ ਰਹਿਣਾ, ਇੱਕ ਕ੍ਰੈਡੀਬਲ ਫੇਸ ਬਣਿਆ ਰਹਿਣਾ, ਵਿਸ਼ਵਸਨੀਯਤਾ ਉਹਨਾਂ ਦੀ ਬਣੀ ਰਹਿਣੀ ਬਹੁਤ ਜ਼ਰੂਰੀ ਹੈ ਪੋਲੀਟੀਕਲ ਸਿਸਟਮ ਦੇ ਅੰਦਰ।
ਜਾਖੜ ਸਾਹਿਬ, ਅੱਜ ਤੁਸੀਂ ਤੰਜ ਕੱਸ ਰਹੇ ਹੋ ਸੀਐਮ ਮਾਨ ਤੇ, ਪਿਛਲੇ ਦਿਨੀ ਸੀਐਮ ਮਾਨ ਨੇ ਵੀ ਤੁਹਾਡੇ ਉੱਤੇ ਤੰਜ ਕੱਸਦੇ ਨਜ਼ਰ ਆਏ, ਕਹਿੰਦੇ ਜਾਖੜ ਸਾਹਿਬ ਹਾਲੇ ਨਵੇਂ-ਨਵੇਂ ਬੀਜੇਪੀ ਦੇ ਵਿੱਚ ਆਏ ਆ, ਝੂਠ ਬੋਲਣ ਦੀ ਕਹਿੰਦੇ ਜਾਂਚ ਸਿੱਖ ਰਹੇ ਆ, ਝਾਕੀ ਨੂੰ ਲੈ ਕੇ ਪੂਰਾ ਉਹਨਾਂ ਨੇ ਇਹ ਬਿਆਨ ਦਿੱਤਾ।
ਮੈਂ ਤਾਂ ਭਗਵੰਤ ਮਾਨ ਜੀ ਨਾਲ ਮੈਂ ਕਰੀਬਨ ਡੇਢ ਸਾਲ ਉੱਥੇ ਵੀ ਲਾਇਆ, ਜੇ ਕੋਈ ਸਿੱਖਣਾ ਹੁੰਦਾ ਤੇ ਮੈਂ ਸਮਝਦਾ ਉਹਨਾਂ ਤੋਂ ਹੀ ਸਿੱਖ ਲੈਂਦਾ। ਮੈਂ ਉਹ ਤਾਂ ਪਾਸਟ ਮਾਸਟਰ ਹੈ, ਉਹ ਤਾਂ ਇਸ ਗੱਲ ਤੇ ਪੀ ਐਚ ਡੀ ਕੀਤੀ ਹੈ। ਮੇਰਾ ਤਾਂ ਬਹੁਤ ਚੰਗਾ ਸੰਬੰਧ ਉਹਨਾਂ ਨਾਲ, ਡੇਢ ਸਾਲ ਅਸੀਂ ਲੋਕ ਸਭਾ 'ਚ ਮੈਨੂੰ ਤਾਂ ਕੰਮ ਕਰਨ ਦਾ ਮੌਕਾ ਮਿਲਿਆ। ਪਰ ਮੈਂ ਸਮਝਦਾ ਵੀ ਕਈ ਜਿਹੜੇ ਹੁੰਦੇ ਆ, ਉਹ ਕਹਿੰਦਾ ਕਿ ਕੋਈ ਉਹਦੇ ਤੇ ਅਸਰ ਹੁੰਦਾ ਨਹੀਂ, ਅਸੀਂ ਉਸ ਕਿਸਮ ਦੇ ਸਾਡੀ ਬਣਤਰ ਹੈ। ਪਰੰਤੂ ਮੈਂ ਤੰਜ ਨਹੀਂ ਕਿਸੇ, ਮੈਂ ਤਾਂ ਅੱਜ ਪੰਜਾਬ ਦੇ ਲੋਕਾਂ ਦੇ ਜਿਹੜੇ ਸਵਾਲ ਸੁਭਾਵਿਕ ਸੁਭਾਵਿਕ ਤੌਰ ਤੇ ਆਣੇ ਹੀ ਆਣੇ ਜੀ। ਵੀ ਦਿੱਲੀ ਵਾਲੇ ਮੁੱਖ ਮੰਤਰੀ ਇੱਥੇ ਆ ਰਹੇ ਤਪੱਸਿਆ ਕਰਨ ਤੇ ਭਗਵੰਤ ਮਾਨ ਜੀ ਤੁਸੀਂ ਚੱਲੇ ਉੱਥੇ। ਸਾਡੇ ਉੱਥੇ ਰਾਜਸਥਾਨ 'ਚ ਇੱਕ ਕਹਾਵਤ ਹੈ, ਕਹਿੰਦਾ ਕਹਿੰਦਾ ਮੈਂ ਆਇਆ ਗੋਰਾਂ ਗਏ ਔਰ ਗੋਰਾਂ ਬੈਠੀ ਹੋਰਾਂ ਗਏ, ਵੀ ਉਸ ਤਾਂ ਗੋਰਾਂ ਦੇ ਘਰੇ ਆਏ ਤਾਂ ਗੋਰਾਂ ਜਾ ਕੇ ਕਿਸੇ ਹੋਰ ਦੇ ਘਰ ਜਾ ਕੇ ਬਹਿ ਗਈ ਤੇ ਉਹ ਚੱਲੇ ਆਂਧਰਾ ਪ੍ਰਦੇਸ਼। ਫਿਰ ਇੱਥੇ ਵਾਲਾ ਹੁਸ਼ਿਆਰਪੁਰ ਵਾਲਾ ਨੌਟੰਕੀ ਡਰਾਮਾ ਸੀਗਾ। ਕੀ ਉਹ ਆਹ ਕਹਿਣਾ ਚਾਹੁੰਦੇ ਵੀ ਭਗਵੰਤ ਸੌਰੀ ਕੇਜਰੀਵਾਲ ਸਾਹਿਬ ਇੱਥੇ ਸਿਰਫ ਪਨਾਹ ਲੈਣ ਆਏ ਸੀ ਵੀ ਕਿਤੇ ਈਡੀ ਵਾਲੇ ਆ ਕੇ ਕੁੰਡਾ ਨਾ ਖੜਕਾ ਦੇਣ? ਇਹ ਸਾਰੀਆਂ ਗੱਲਾਂ। ਤੇ ਦੂਜਾ, ਜਦੋਂ ਅੱਜ ਭੀੜ ਪਈ ਹੈ ਕੇਜਰੀਵਾਲ ਸਾਹਿਬ ਤੇ, ਹੁਣ ਤਾਂ ਚਲੋ ਚਿੱਠੀ ਲਿਖਤੀ ਵੀ ਮੈਂ ਨਹੀਂ ਆ ਰਿਹਾ, ਪਰ ਆ ਜਿਹੜੀ ਆਂਧਰ ਪ੍ਰਦੇਸ਼ 'ਚ ਬੁਕਿੰਗ ਕਰਾਈ ਹੈ ਭਗਵੰਤ ਮਾਨ ਜੀ ਨੇ, ਆਹ ਬੁਕਿੰਗ ਤਾਂ ਪੰਜ ਚਾਰ ਦਿਨ ਪਹਿਲਾਂ ਹੋਈ ਹੋਣੀ ਹੈ। ਉਦੋਂ ਤਾਂ ਪੱਕਾ ਸੀ ਵੀ ਤਿੰਨ ਤਰੀਕ ਨੂੰ ਹੋਣਾ ਹੈ ਤੇ ਕੇਜਰੀਵਾਲ ਸਾਹਿਬ ਵੀ ਪੱਕੇ ਸੀ ਵੀ ਦਿੱਲੀ ਦੀ ਸਰਕਾਰ ਹੈ, ਤਿਹਾੜ ਜੇਲ੍ਹ ਚੋਂ ਚੱਲਿਆ ਕਰੂਗੀ। ਸਰਵੇ ਵੀ ਕਰਾ ਲਿਆ ਉਹਨਾਂ ਨੇ ਵੀ ਉੱਥੋਂ ਚਲਾਣੀ ਹੈ। ਫਿਰ ਇਸ ਮੌਕੇ ਤੇ ਕਹਿੰਦੇ ਮਰਾਂਗੇ ਤਾਂ ਨਾਲ ਤੇਰੇ, ਉਹ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਉਹ ਛੱਡ ਕੇ ਮੈਦਾਨ ਭੱਜ ਗਏ। ਅੱਜ ਜਦੋਂ ਭਗਵੰਤ ਮਾਨ ਜੀ ਦੀ ਲੋੜ ਸੀ ਵੀ ਦਿੱਲੀ 'ਚ ਜਾ ਕੇ ਨਾਲ ਖੜਦੇ, ਉਹ ਟਾਪ ਲਾ ਗਏ, ਉੱਥੇ ਜਾ ਕੇ ਬੈਠੇ ਵੀ ਚਾਰ ਦਿਨ ਮੈਂ ਕਿਸੇ ਨਾਲ ਗੱਲਬਾਤ ਨਹੀਂ ਕਰਨੀ, ਮੈਂ ਤਾਂ ਤਪੱਸਿਆ ਕਰੂੰਗਾ। ਆਹ ਕਿਹੜੀ ਤਪੱਸਿਆ ਹੋ ਗਈ? ਕੀ ਕਰਨ? ਮੈਂ ਤਾਂ ਅੱਜ ਤਾਈਂ ਕਦੇ ਸੁਣਿਆ ਨਹੀਂ ਭਗਵੰਤ ਮਾਨ ਜੀ ਨੂੰ। ਬਾਕੀ ਬਹੁਤ ਸਾਰੇ ਕੰਮ ਕਰਦੇ ਰਹੇ ਭਗਵੰਤ ਮਾਨ ਜੀ, ਮੈਂ ਗਿਣਾ ਨਹੀਂ ਸਕਦਾ, ਪਰ ਤਪੱਸਿਆ ਪਹਿਲੀ ਵਾਰ ਸੁਣੀ ਹੈ।
ਸਰ, ਇੰਡੀਆ ਅਲਾਇੰਸ ਜੀ। ਸਰ, ਆਖਰੀ ਸਵਾਲ, ਇੰਡੀਆ ਅਲਾਇੰਸ ਨੂੰ ਕਿਵੇਂ ਦੇਖਦੇ ਹੋ ਸਰ?
ਇੰਡੀਆ ਅਲਾਇੰਸ ਸਭ ਹੋਇਆ ਪਹਿਲਾਂ, ਇਹਨਾਂ ਦਾ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਹੋਇਆ ਪਿਆ, ਪਹਿਲਾਂ ਹੀ ਹੋਇਆ ਪਿਆ। ਇਹ ਤਾਂ ਲੋਕਾਂ ਨੂੰ ਬੇਵਕੂਫ ਬਣਾ ਰਹੇ।
ਪਰ ਸੀਐਮ ਮਾਨ ਕਹਿੰਦੇ ਇੱਕ ਸੀ ਕਾਂਗਰਸ।
ਮੈਂ ਸਮਝਦਾ ਮੇਰੀ ਚਿੰਤਾ ਹੈ, ਏਕ ਥਾ ਪੰਜਾਬ, ਏਕ ਥਾ ਰੰਗਲਾ ਪੰਜਾਬ, ਅਬ ਹੁਣ ਹੈ ਕੰਗਲਾ ਪੰਜਾਬ, ਇਹਨਾਂ ਦੀ ਦੇਣ ਹੈ। ਮੈਨੂੰ ਤਾਂ ਪੰਜਾਬ ਦੀ ਚਿੰਤਾ ਹੈ, ਕਾਂਗਰਸ ਦੀ ਚਿੰਤਾ ਕਰਨ, ਸਾਨੂੰ ਪੰਜਾਬ ਦੀ ਚਿੰਤਾ ਹੈ, ਕਿਉਂਕਿ ਇਹ ਜਿਹੇ ਹੁਕਮਰਾਨ ਬੈਠੇ ਹੈ ਜਿਹੜੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਬਣਾਉਂਦੇ ਹੁਣ ਕੇਜਰੀਵਾਲ ਸਾਹਿਬ ਨੂੰ ਝਾਂਸਾ ਦੇ ਗਏ।
ਜੀ, ਤਾਂ ਬਿਲਕੁਲ ਸੁਨੀਲ ਜਾਖੜ ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਮੇਰਾ ਇੱਕੋ ਹੀ ਸਵਾਲ ਹੈ। ਜਿੱਥੇ ਭਗਵੰਤ ਮਾਨ ਨੇ ਕਿਹਾ ਇੱਕ ਸੀ ਕਾਂਗਰਸ, ਤਾਂ ਕਹਿੰਦੇ ਮੈਂ ਤਾਂ ਕਹਿੰਦਾ ਕਿ ਇੱਕ ਥਾ ਪੰਜਾਬ। ਤਾਂ ਪੰਜਾਬ ਨੂੰ ਲੈ ਕੇ ਕਹਿੰਦੇ ਰੰਗਲਾ ਪੰਜਾਬ ਕੰਗਲਾ ਹੋ ਚੁੱਕਿਆ ਹੈ। ਕਈ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਨੇ, ਆਂਧਰਾ ਪ੍ਰਦੇਸ਼ ਦੌਰੇ ਨੂੰ ਲੈ ਕੇ ਸਵਾਲ ਖੜੇ ਕਰਦੇ ਨਜ਼ਰ ਆਏ ਨੇ ਤੇ ਗੱਠਜੋੜ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਹਾਲਾਂਕਿ ਅਕਾਲੀ ਦਲ ਦਾ ਜ਼ਰੂਰ ਪੱਖ ਪੂਰਦੇ ਨਜ਼ਰ ਆਏ, ਪਰ ਗੱਠਜੋੜ ਨੂੰ ਲੈ ਕੇ ਕਿਹਾ ਹੈ ਕਿ ਦਿੱਲੀ ਦੇ ਵਿੱਚ ਜਿਹੜਾ ਉਹ ਫੈਸਲਾ ਹੋਏਗਾ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।